आप सभी को जय मसीह की। कैसे हैं आप सब? मैं उम्मीद करती हूँ आप घरों में ठीक होगी सब, प्रभु की दया से। ਆਓ ਆਪਾਂ ਕਹਾਉਤਾਂ ਪੜ੍ਹੀਏ। ਕਹਾਉਤਾਂ 17 ਦੀ 1। ਚੈਨ ਨਾਲੋਂ ਰੁੱਖੀ ਮਿੱਸੀ ਇਹਦੇ ਨਾਲੋਂ ਚੰਗੀ ਹੈ ਭਈ ਘਰ ਵਿੱਚ ਬਹੁਤ ਪਦਾਰਥ ਹੋਣ ਪਰ ਝਗੜਾ ਹੋਵੇ। ਸਿਆਣਾ ਸੇਵਕ ਸ਼ਰਮਿੰਦਾ ਕਰਨ ਵਾਲੇ ਪੁੱਤਰ ਉੱਤੇ ਹੁਕਮ ਚਲਾਵੇਗਾ ਅਤੇ ਭਰਾਵਾਂ ਵਿੱਚ ਵੰਡ ਦਾ ਹਿੱਸਾ ਪਾਵੇਗਾ। ਚਾਂਦੀ ਲਈ ਕੁਠਾਲੀ ਅਤੇ ਸੋਨੇ ਲਈ ਭੱਠੀ ਹੈ, ਪਰ ਮਨਾਂ ਦਾ ਪਰਖਣ ਵਾਲਾ ਯਹੋਵਾ ਹੈ। ਕੁਕਰਮੀ ਵਿਅਰਥ ਦੀਆਂ ਗੱਲਾਂ ਨੂੰ ਧਿਆਨ ਦੇ ਕੇ ਸੁਣਦਾ ਹੈ ਅਤੇ ਝੂਠਾ ਦੁਸ਼ਟ ਜਵਾਬ ਵੱਲ ਕੰਨ ਲਾਉਂਦਾ ਹੈ। ਜਿਹੜਾ ਗਰੀਬ ਦਾ ਮਜ਼ਾਕ ਉਡਾਉਂਦਾ ਹੈ, ਉਹ ਉਸ ਦੇ ਸਿਰਜਣਹਾਰ ਦੀ ਨਿੰਦਿਆ ਕਰਦਾ ਹੈ ਅਤੇ ਜਿਹੜਾ ਕਿਸੇ ਦੀ ਬਿਪਤਾ ਉੱਤੇ ਹੱਸਦਾ ਹੈ, ਉਹ ਨਿਰਦੋਸ਼ ਨਾ ਠਹਿਰੇਗਾ। ਪੋਤੇ ਬਜ਼ੁਰਗਾਂ ਦੇ ਮੁਕਟ ਹਨ ਅਤੇ ਪੁੱਤਰਾਂ ਦੀ ਸ਼ੋਭਾ ਉਹਨਾਂ ਦੇ ਮਾਪੇ ਹਨ। ਜਦ ਮਿੱਠਾ ਬੋਲ ਮੂਰਖ ਨੂੰ ਨਹੀਂ ਫੱਬਦਾ, ਤਾਂ ਪਤਵੰਤ ਨੂੰ ਝੂਠੇ ਬੋਲ ਕਿਵੇਂ ਫੱਬਣਗੇ? ਰਿਸ਼ਵਤ ਉਹਦੇ ਦੇਣ ਵਾਲੇ ਦੀ ਨਿਗਾਹ ਵਿੱਚ ਬਹੁਮੁੱਲਾ ਰਤਨ ਹੈ। ਜਿਹੜਾ ਜਿੱਧਰ ਨੂੰ ਉਹ ਜਾਂਦਾ ਹੈ, ਉਹ ਸਫਲ ਹੁੰਦਾ ਹੈ। ਜਿਹੜਾ ਅਪਰਾਧ ਨੂੰ ਢੱਕ ਲੈਂਦਾ ਹੈ, ਉਹ ਪ੍ਰੇਮ ਨੂੰ ਭਾਲਦਾ ਹੈ, ਪਰ ਜੋ ਕਿਸੇ ਗੱਲ ਨੂੰ ਬਾਰ-ਬਾਰ ਛੇੜਦਾ ਹੈ, ਉਹ ਪੱਕੇ ਮਿੱਤਰਾਂ ਵਿੱਚ ਫੁੱਟ ਪਾ ਦਿੰਦਾ ਹੈ। ਸਮਝ ਵਾਲੇ ਉੱਤੇ ਇੱਕ ਝਿੜਕ ਮੂਰਖ ਉੱਤੇ 100 ਕੋੜਿਆਂ ਨਾਲੋਂ ਵੱਧ ਅਸਰਦਾਰ ਹੁੰਦੀ ਹੈ। ਭੈੜਾ ਮਨੁੱਖ ਕੇਵਲ ਝਗੜਾ ਹੀ ਚਾਹੁੰਦਾ ਹੈ, ਸੋ ਇੱਕ ਜ਼ਾਲਮ ਸੰਦੇਸ਼ਵਾਹ ਉਹਦੇ ਵਿਰੁੱਧ ਭੇਜਿਆ ਜਾਵੇਗਾ। ਮੂਰਖਤਾ ਦੇ ਵਿੱਚ ਡੁੱਬੇ ਹੋਏ ਮਨੁੱਖ ਨੂੰ ਮਿਲਣ ਨਾਲੋਂ ਰਿਛਣੀ ਜਿਹਦੇ ਬੱਚੇ ਖੋਹ ਲਏ ਗਏ ਹੋਣ ਨੂੰ ਮਿਲਣਾ ਭਲਾ ਹੈ। ਜਿਹੜਾ ਭਲਾਈ ਦੇ ਬਦਲੇ ਬੁਰਾਈ ਕਰਦਾ ਹੈ, ਉਹਦੇ ਘਰੋਂ ਬੁਰਾਈ ਕਦੇ ਨਾ ਹਟੇਗੀ। ਝਗੜੇ ਦਾ ਮੁੱਢ ਪਾਣੀ ਦੇ ਵਹਾਅ ਵਰਗਾ ਹੈ, ਇਸ ਲਈ ਝਗੜਾ ਛਿੜਨ ਤੋਂ ਪਹਿਲਾਂ ਉਹਨੂੰ ਛੱਡ ਦੇ। ਜਿਹੜਾ ਦੁਸ਼ਟ ਨੂੰ ਧਰਮੀ ਠਹਿਰਾਉਂਦਾ ਹੈ ਅਤੇ ਜਿਹੜਾ ਧਰਮੀ 'ਤੇ ਦੋਸ਼ ਲਾਉਂਦਾ ਹੈ, ਯਹੋਵਾ ਉਹਨਾਂ ਦੋਨਾਂ ਤੋਂ ਘਿਣ ਕਰਦਾ ਹੈ।
ਮੂਰਖ ਦੇ ਹੱਥ ਵਿੱਚ ਬੁੱਧ ਨੂੰ ਮੁੱਲ ਲੈਣ ਲਈ ਪੈਸਾ ਹੋਣ ਦਾ ਕੀ ਲਾਭ, ਜਦ ਉਹ ਉਹ ਚਾਹੁੰਦਾ ਹੀ ਨਹੀਂ। ਮਿੱਤਰ ਹਰ ਵੇਲੇ ਪ੍ਰੇਮ ਕਰਦਾ ਹੈ ਅਤੇ ਭਰਾ ਬਿਪਤਾ ਦੇ ਦਿਨ ਲਈ ਜੰਮਿਆ ਹੈ। ਬੇਸਮਝ ਆਦਮੀ ਹੱਥ ਮਿਲਾਉਂਦਾ ਹੈ ਅਤੇ ਆਪਣੇ ਗੁਆਂਢੀ ਦੇ ਸਾਹਮਣੇ ਜ਼ਮਾਨਤੀ ਬਣ ਜਾਂਦਾ ਹੈ। ਜੋ ਝਗੜੇ ਨਾਲ ਪ੍ਰੇਮ ਕਰਦਾ ਹੈ, ਉਹ ਅਪਰਾਧ ਦੇ ਨਾਲ ਵੀ ਪ੍ਰੇਮ ਕਰਦਾ ਹੈ। ਜਿਹੜਾ ਹੰਕਾਰ ਨਾਲ ਬੋਲਦਾ ਹੈ, ਉਹ ਆਪਣਾ ਨਾਸ ਭਾਲਦਾ ਹੈ। ਟੇਢੇ ਮਨ ਵਾਲਾ ਭਲਾਈ ਨਾ ਪਾਵੇਗਾ ਅਤੇ ਪੁੱਠੀਆਂ ਗੱਲਾਂ ਕਰਨ ਵਾਲਾ ਬਿਪਤਾ ਵਿੱਚ ਪਵੇਗਾ। ਮੂਰਖ ਨੂੰ ਜਨਮ ਦੇਣ ਵਾਲਾ ਦੁੱਖ ਹੀ ਪਾਉਂਦਾ ਹੈ ਅਤੇ ਮੂਰਖ ਦੇ ਪਿਤਾ ਨੂੰ ਕੁਝ ਆਨੰਦ ਨਹੀਂ ਮਿਲਦਾ। ਖੁਸ਼ਦਿਲੀ ਚੰਗੀ ਦਵਾ ਹੈ, ਪਰ ਉਦਾਸ ਮਨ ਹੱਡੀਆਂ ਨੂੰ ਸੁਕਾਉਂਦਾ ਹੈ। ਦੁਸ਼ਟ ਬੁੱਕਲ ਵਿੱਚੋਂ ਰਿਸ਼ਵਤ ਲੈਂਦਾ ਹੈ, ਤਾਂ ਜੋ ਉਹ ਦੇ ਨਿਆਂ ਦੇ ਮਾਰਗਾਂ ਨੂੰ ਵਿਗਾੜ ਦੇਵੇ। ਬੁੱਧ ਸਮਝਣ ਵਾਲੇ ਦੇ ਅੱਗੇ ਰਹਿੰਦੀ ਹੈ, ਪਰ ਮੂਰਖ ਦੀਆਂ ਅੱਖਾਂ ਧਰਤੀ ਦੇ ਬੰਨਿਆਂ ਵੱਲ ਲੱਗੀਆਂ ਰਹਿੰਦੀਆਂ ਹਨ। ਮੂਰਖ ਪੁੱਤਰ ਆਪਣੇ ਪਿਓ ਲਈ ਦੁੱਖ ਹੈ ਅਤੇ ਆਪਣੀ ਮਾਂ ਲਈ ਕੁੜੱਤਣ ਹੈ। ਧਰਮੀ ਨੂੰ ਸਜ਼ਾ ਦੇਣਾ ਚੰਗਾ ਨਹੀਂ, ਨਾ ਪ੍ਰਧਾਨਾਂ ਨੂੰ ਸਿਧਾਈ ਦੇ ਕਾਰਨ ਮਾਰਨਾ। ਜਿਹੜਾ ਘੱਟ ਬੋਲਦਾ ਹੈ, ਉਹ ਗਿਆਨੀ ਹੈ ਅਤੇ ਸਮਝ ਵਾਲਾ ਸ਼ੀਲ ਸੁਭਾਅ ਹੁੰਦਾ ਹੈ। ਮੂਰਖ ਵੀ ਜਿੰਨਾ ਚਿਰ ਚੁੱਪ ਰਹੇ, ਬੁੱਧਵਾਨ ਹੀ ਗਿਣਿਆ ਜਾਂਦਾ ਹੈ। ਜੇ ਮੂੰਹ ਬੰਦ ਰੱਖੇ ਤਾਂ ਸਿਆਣਾ ਸਮਝਿਆ ਜਾਂਦਾ ਹੈ। प्रभु का वचन पढ़े और सुने जाने पर आप सबको बरकत और आशीष मिले। ਮੈਂ ਆਪ ਦੇ ਹੈ ਨਾ ਤੁਹਾਨੂੰ ਇਸ ਆਪਾਂ ਇਹਨਾਂ ਵਿੱਚੋਂ ਆਪਾਂ ਜਿਹੜੀ ਪਹਿਲੀ ਆਇਤ ਆ, ਪਹਿਲਾਂ ਆਪਾਂ ਉਹਨੂੰ ਪੜ੍ਹਦੇ ਹਾਂ। ਜੇ ਤੁਹਾਡੇ ਹੈ ਨਾ ਘਰ ਦੇ ਵਿੱਚ ਕੋਈ ਵੀ ਪਰੇਸ਼ਾਨੀ ਆ, ਦੁੱਖ ਆ, ਤੁਸੀਂ ਕਿਸੇ ਅੱਗੇ ਨਾ ਰੋ। ਅਗਰ ਮੇਰੇ ਕੋਲੋਂ ਵੀ ਗਲਤੀ ਕਈ ਵਾਰੀ ਹੋਈ ਹੈ ਤਾਂ ਮੈਂ ਮਾਫੀ ਮੰਗਦੀ ਉਸ ਚੀਜ਼ ਨੂੰ ਲੈ ਕੇ ਕਿ ਜੇ ਮੈਂ ਵੀ ਕੋਈ ਕਿਸੇ ਚੀਜ਼ ਨੂੰ ਲੈ ਕੇ ਵੱਧ ਘੱਟ ਬੋਲ ਗਈ ਹਾਂ ਤਾਂ ਪਲੀਜ਼ ਮੈਨੂੰ ਮਾਫ ਕਰਿਓ। ਪਰ ਆਪਣਾ ਭਰੋਸਾ ਸਭ ਤੋਂ ਜ਼ਿਆਦਾ ਪਰਮੇਸ਼ਵਰ 'ਤੇ ਹੋਣਾ ਚਾਹੀਦਾ। ਦਿਲ ਪਰਮੇਸ਼ਵਰ ਕੀ ਕਹਿੰਦਾ ਵਾ, ਪਹਿਲੀ ਆਇਤ ਦੇ ਵਿੱਚ ਕਹਿੰਦਾ ਵਾ, 17 ਦੀ ਕਹਾਵਤਾਂ ਵਿੱਚ ਕਹਿੰਦਾ, ਚੈਨ ਨਾਲੋਂ ਰੁੱਖੀ ਮਿੱਸੀ ਇਹਦੇ ਨਾਲੋਂ ਚੰਗੀ ਹੈ, ਭਈ ਘਰ ਵਿੱਚ ਬਹੁਤ ਪਦਾਰਥ ਹੋਣ ਤੇ ਪਰ ਝਗੜਾ ਹੋਵੇ। ਸੱਚਮੁੱਚ ਆਪਾਂ ਇੰਨਾ ਜੇ ਕਿਸੇ ਕੋਲ ਜ਼ਿਆਦਾ ਪੈਸਾ ਵੀ ਆ ਗਿਆ ਜਾਂ ਕੁਛ ਵੀ ਆ ਗਿਆ, ਉਹਦੇ ਵਿੱਚ ਬਰਕਤ ਨਾ ਹੋਈ, ਲੜਾਈ ਝਗੜੇ ਹੋਈ, ਪੈਸਾ ਤਾਂ ਇੱਕ ਸਾਈਡ 'ਤੇ ਰਹੂਗਾ, ਬਿਮਾਰੀਆਂ, ਦੁੱਖ, ਨਿਆਣੇ ਕਦਰ ਨਾ ਪਾਉਣ ਤੇ ਉਹ ਵੀ ਕਿਸ ਕੰਮ ਦਾ ਹੈਗਾ? ਆਪਾਂ ਨੂੰ ਉਹ ਧਨ ਦੌਲਤ ਚਾਹੀਦਾ ਜਿਹੜਾ ਪਰਮੇਸ਼ਰ ਵੱਲੋਂ ਆਸ਼ੀਸ਼ ਹੋਵੇ, ਪਰਮੇਸ਼ਵਰ ਦੀ ਜਿਹਦੇ ਵਿੱਚ ਆਸ਼ੀਸ਼ ਹੋਵੇ, ਜੋ ਕਿਉਂਕਿ ਜਦੋਂ ਰੱਬ ਦਿੰਦਾ ਨਾ, ਦਿਲੋਂ ਦਿੰਦਾ, ਉਹਨੂੰ ਕੋਈ ਖੋਹ ਨਹੀਂ ਸਕਦਾ ਹੈਗਾ। ਤੇ ਜੇ ਕੋਈ ਇਨਸਾਨ ਦਿੰਦਾ ਨਾ, ਤਾਂ ਉਹ ਸੁਣਾ ਦਿੰਦਾ ਵਾ। ਪਰ ਆਪਾਂ ਨੂੰ ਜਦੋਂ ਪਰਮੇਸ਼ਵਰ ਦਊਗਾ, ਪਰਮੇਸ਼ਵਰ ਵੱਲੋਂ ਆਪਾਂ ਨੂੰ ਆਸ਼ੀਸ਼ ਮਿਲੂਗੀ, ਉਹ ਕਦੇ ਵੀ ਉਹਦੇ ਵਿੱਚ ਕੋਈ ਉਹ ਦੁੱਖ, ਬਿਮਾਰੀ ਜਾਂ ਕੋਈ ਚੀਜ਼ ਨਹੀਂ, ਉਹਦੇ ਵਿੱਚ ਤਕਲੀਫ ਨਹੀਂ ਹੁੰਦੀ, ਉਹਦੇ ਵਿੱਚ ਘਬਰਾਹਟ ਨਹੀਂ ਹੁੰਦੀ, ਉਹਦੇ ਵਿੱਚ ਆਪਾਂ ਨੂੰ ਟੈਨਸ਼ਨ ਨਹੀਂ ਹੁੰਦੀ ਕੀ ਕਰਨਾ। ਪਤਾ ਹੁੰਦਾ ਕਿ ਜੇ ਆਪਣੇ ਕੋਲ ਪੈਸਾ ਵਾ, ਆਪਾਂ ਕਿੱਥੇ ਕਿੱਥੇ ਲਾਣਾ, ਹੈ ਨਾ। ਇਸ ਕਰਕੇ ਉਹ ਵਚਨ ਵੀ ਕਹਿੰਦਾ ਪਿਆ, ਕਹਿੰਦਾ ਜੇ ਬਹੁਤ ਸਾਰੇ ਪਦਾਰਥ ਹੋਣ ਪਰ ਤੁਹਾਡੇ ਅੰਦਰ ਸ਼ਾਂਤੀ ਨਾ ਹੋਵੇ, ਕੀ ਫਾਇਦਾ, ਹੈ ਨਾ। ਤੇ ਕਹਿੰਦਾ ਉਹਦੇ ਨਾਲੋਂ ਜਿੱਦਾਂ ਦੀ ਮਿਲਦੀ ਉਹਦਾ ਧੰਨਵਾਦ ਕਰਕੇ ਖਾਣੀ ਚਾਹੀਦੀ ਹੈ। और परमेश्वर ਦਾ वचन पढ़े और सुने जाने पर आप सबको बरकत और आशीष मिले। और मेरे इस चैनल को ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ, ਸਬਸਕ੍ਰਾਈਬ ਜ਼ਰੂਰ ਕਰਨਾ। ਇੱਕ ਹੋਰ ਵੀਡੀਓ ਦੇ ਨਾਲ ਮਿਲਾਂਗੇ। ਪਰਮੇਸ਼ਵਰ ਤੁਹਾਨੂੰ ਹੋਰ ਹੋਰ ਵੀ ਆਸ਼ੀਸ਼ ਦੇਵੇ। ਅੱਜ ਦਾ ਵਚਨ ਇਹ ਸੀ, 17 ਤੇ ਅੱਜ ਦੀ ਤਰੀਕ ਇਹ ਸੀ, ਇਸ ਕਰਕੇ ਮੈਂ ਇਸ ਨੂੰ ਪਾਇਆ। ਔਰ ਪਰਮੇਸ਼ਵਰ ਮੇਰੇ ਤੇ ਵੀ ਦਇਆ ਕਰੇ, ਮੈਨੂੰ ਵੀ ਬਰਕਤ ਆਸ਼ੀਸ਼ ਦੇਵੇ ਔਰ ਆਪ ਸਭ ਨੂੰ ਬਰਕਤ ਆਸ਼ੀਸ਼ ਦੇ। ਪਰਮੇਸ਼ਵਰ ਸੁਣਦਾ, ਦਿਲਾਂ ਦੀਆਂ ਜਾਣਦਾ। ਔਰ ਸਭ ਕੋ ਜੈ ਮਸੀਹ ਕੀ।